Ajit WebTV ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਅੱਜ ਮੁੜ ਹੜ੍ਹ ਪੀੜਤਾਂ ਦੇ ਖੇਤਰ ਦੇ ਵਿੱਚ ਪਹੁੰਚੇ ਹਾਂ। ਹਲਕਾ ਡੇਰਾ ਬਾਬਾ ਨਾਨਕ ਦੇ ਵਿੱਚ ਵੱਡਾ ਨੁਕਸਾਨ ਹੋਇਆ ਤੇ ਨਾਲ ਲੱਗਦੀ ਸਰਹੱਦੀ ਬੈਲਟ ਦੇ ਵਿੱਚ ਵੀ ਵੱਡਾ ਨੁਕਸਾਨ ਹੋਇਆ। ਜਿਵੇਂ ਕਿ ਵੱਖ-ਵੱਖ ਜਥੇਬੰਦੀਆਂ ਵੱਲੋਂ ਹੜ੍ਹ ਪੀੜਤਾਂ ਦੀ ਸੇਵਾ ਕੀਤੀ ਜਾ ਰਹੀ ਹੈ, ਇਸੇ ਤਰ੍ਹਾਂ ਇੱਕ ਇੰਟਰਨੈਸ਼ਨਲ ਖ਼ਾਲਸਾ ਏਡ ਜਥੇਬੰਦੀ ਵੱਲੋਂ ਵੀ ਵੱਡੀ ਸੇਵਾ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਪਿੰਡ ਘਣੀਏ ਕੇ ਬਾਂਗਰ ਵਿਖੇ ਇੱਕ ਕੈਂਪ ਸਥਾਪਿਤ ਕੀਤਾ ਗਿਆ, ਜਿੱਥੇ ਕਰੋੜਾਂ ਦੀ ਰਾਸ਼ੀ ਦਾ ਸਮਾਨ ਜਿਹੜਾ ਇੱਥੇ ਰੱਖਿਆ ਗਿਆ ਤੇ ਹੜ੍ਹ ਪੀੜਤਾਂ ਦੀ ਸਹਾਇਤਾ ਕੀਤੀ ਜਾਵੇਗੀ। ਇਹ ਦੱਸਣਯੋਗ ਹੈ ਕਿ ਜਿਹੜਾ ਸਮਾਨ ਸੜਕਾਂ ਦੇ ਉੱਤੇ ਲੋਕ ਖੜ ਰਹੇ ਨੇ, ਇੱਧਰ ਉੱਧਰ ਖੜ ਰਹੇ ਨੇ, ਉਹਨਾਂ ਤੋਂ ਇਲਾਵਾ ਇਹ ਘਰ ਘਰ ਪਹੁੰਚ ਕੇ ਸਹੀ ਉਜਾੜੇ ਦਾ ਸ਼ਿਕਾਰ ਹੋਏ ਵਿਅਕਤੀਆਂ ਤੱਕ ਇਹ ਸਮਾਨ ਜਿਹੜਾ ਪਹੁੰਚਾਇਆ ਜਾਵੇਗਾ। ਗੱਲ ਕਰਦੇ ਹਾਂ ਇੱਥੇ ਜੁੜੇ ਪ੍ਰਬੰਧਕਾਂ ਦੇ ਨਾਲ, ਜਿੱਥੇ ਇਹਨਾਂ ਨੇ ਕੈਂਪ ਲਗਾਇਆ ਹੋਇਆ ਘਣੀਏ ਕੇ ਬਾਂਗਰ ਵਿਖੇ, ਕਿ ਇਸ ਕੈਂਪ ਦੇ ਸੰਬੰਧ ਵਿੱਚ ਇਹ ਸਾਡੇ ਨਾਲ ਕੀ ਗੱਲਬਾਤ ਕਰਦੇ ਨੇ। ਸਾਡੇ ਨਾਲ ਇੱਕ ਖ਼ਾਲਸਾ ਏਡ ਵੱਲੋਂ ਜੋ ਇੱਥੇ ਸੇਵਾਦਾਰ ਲੱਗੇ ਹੋਏ ਨੇ, ਉਹਨਾਂ ਵਿੱਚੋਂ ਭਾਈ ਸਾਹਿਬ, ਭਾਈ ਪੱਡਾ ਜੀ ਜੁੜੇ ਨੇ। ਪੱਡਾ ਸਾਹਿਬ, ਕੀ ਹਾਲਾਤ ਨੇ ਤੇ ਇਸ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤੇ ਜੀ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦਾ ਕਿ ਭਾਈ ਰਵੀ ਸਿੰਘ ਖਾਲਸਾ ਜੀ, ਜਿੱਥੇ ਉਹਨਾਂ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਤੁਸੀਂ ਵੇਖੋ, ਜਿੱਥੇ ਜੰਗ ਲੱਗੀ ਹੋਵੇ ਜਾਂ ਜਿੱਥੇ ਭੁੱਖਮਾਰੀ ਜ਼ਿਆਦਾ ਹੋਵੇ ਜਾਂ ਕਿਤੇ ਕੁਛ ਵੀ ਨੁਕਸਾਨ ਹੋਇਆ ਹੋਵੇ, ਉੱਥੇ ਫੜੀ ਹੈ। ਉੱਥੇ ਖਾਲਸਾ ਜੀ, ਭਾਈ ਰਵੀ ਸਿੰਘ ਖਾਲਸਾ ਜੀ ਨੇ ਆਪਣੇ Punjab ਵਾਲਿਆਂ ਦੀ ਵੀ ਪ੍ਰੋਪਰ ਬਾਂਹ ਫੜੀ ਹੋਈ ਹੈ। ਜੇ 2023 ਦੀ ਗੱਲ ਕਰਾਂ ਤੇ 2023 ਦੇ ਵਿੱਚ ਵੀ ਘੱਟੋ ਘੱਟ ਇੱਕ ਸਾਲ ਟਰੈਕਟਰਾਂ ਨਾਲ ਲੋਕਾਂ ਦੀਆਂ ਪੈਲੀਆਂ ਪੱਧਰੀਆਂ ਕਰਕੇ ਬੀਜ ਤੋਂ ਲੈ ਕੇ ਹਰ ਇੱਕ ਚੀਜ਼ 2023 ਦੇ ਵਿੱਚ ਦਿੱਤੀ ਗਈ ਹੈ। ਜੇ ਹੁਣ ਦਾ ਮੈਂ ਸਰਵੇ ਕਰਾਂ ਪੂਰਾ ਤੇ ਘੱਟੋ ਘੱਟ ਸਾਡੇ ਇੱਥੇ ਲਾਗੇ ਲਾਗੇ ਵਿੱਚ ਫਤਿਹਗੜ੍ਹ ਸਾਹਿਬ, ਸੌਰੀ, ਫਤਿਹਗੜ੍ਹ ਸਾਹਿਬ ਕਹਿੰਦਾ, ਫਤਿਹਗੜ੍ਹ, ਆਪਣੇ ਸ਼ਿਕਾਰੇ, ਆਪਣੇ ਕਾਲੇ ਅਫਗਾਨੇ ਲਾਗੇ ਆਪਣੇ ਘੱਟੋ ਘੱਟ ਨਹੀਂ ਚਾਰ ਪੰਜ ਵੇਅਰ ਹਾਊਸ ਆ, ਜਿਨ੍ਹਾਂ ਦੇ ਵਿੱਚ ਸਮਾਨ ਸਟਾਕ ਕੀਤਾ ਜਾਣ ਡਿਆ ਵਾ ਕਿ ਜਿਹੜੇ ਜ਼ਰੂਰਤਮੰਦ ਲੋਕ ਆ, ਜਿੱਦਾਂ ਹੁਣ ਵੇਖੋ ਜੀ ਪਾਣੀ ਉਤਰਦਾ ਜਾਣ ਡਿਆ ਵਾ ਥੱਲੇ, ਤੇ ਜਿਹੜੇ ਜ਼ਰੂਰਤਮੰਦ ਲੋਕ ਆ ਤੇ ਜਾਂ ਲੋਕ ਪਿੰਡਾਂ ਦੇ ਜਿਹੜੇ ਮੇਨ ਬੰਦੇ ਆ ਸਰਪੰਚ, ਉਹਨਾਂ ਦੇ ਕਾਰਨ ਮਿਲ ਕੇ ਸਾਡੀ ਟੀਮ ਜਿਹੜੀ ਆ ਪੂਰਾ ਪਿੰਡਾਂ ਦਾ ਸਰਵੇ ਕਰਨ ਡਈ ਆ ਇਸ ਟਾਈਮ ਦੇ ਉੱਤੇ। ਸਰਵੇ ਕਰਕੇ ਕੰਟੀਨਿਊ ਇੱਥੋਂ ਮਟੀਰੀਅਲ ਸਮਾਨ ਜਾਣ ਡਿਆ, ਸੰਗਤ ਦੇ ਵਿੱਚ ਵੰਡਿਆ ਜਾਣ ਡਿਆ ਵਾ। ਚਾਰੇ ਤੋਂ ਲੈ ਕੇ ਸਾਰੇ ਇੱਕ ਸੂਈ ਤੱਕ ਇੱਥੋਂ ਜਾਣ ਡਈ ਆ ਕਿ ਸੰਗਤ ਨੂੰ ਜਿਹੜੀ ਵੀ ਚੀਜ਼ ਦੀ ਜ਼ਰੂਰਤ ਪੈਣ ਡਈ ਹੈ। ਜਿੱਦਾਂ ਜਿੱਦਾਂ ਪਾਣੀ ਉਤਰਦਾ ਜਾਣ ਡਿਆ ਵਾ, ਹਰ ਇੱਕ ਪਿੰਡ ਦਾ ਸਰਵੇ ਹੋ ਕੇ ਟੋਕਨ ਵਾਈਜ਼ ਇੱਥੋਂ ਮਟੀਰੀਅਲ ਜਾਂ ਸਮਾਨ ਜਾਣ ਡਿਆ ਜੀ ਵਰਤਾਉਣ ਵਾਸਤੇ ਸੰਗਤਾਂ ਨੂੰ।
ਤੁਸੀਂ ਰੋਜ਼ਾਨਾ ਪ੍ਰਭਾਵਿਤ ਖੇਤਰ ਦੇ ਵਿੱਚ ਜਾ ਰਹੇ ਹੋ, ਫਿਲਹਾਲ ਕੀ ਹਾਲਾਤ ਨੇ ਉੱਥੇ?
ਖਾਲਸਾ ਜੀ, ਬਹੁਤ ਜ਼ਿਆਦਾ ਮਾੜੇ ਹਾਲਾਤ ਆ ਇਸ ਟਾਈਮ ਤੇ, ਕਿਉਂਕਿ ਲੋਕਾਂ ਦਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਚਲ ਗਿਆ ਜੀ, ਉਹਨਾਂ ਦਾ ਤੇ ਵਿਚਾਰਿਆਂ ਦਾ ਬਿਲਕੁਲ ਯਕਦਮ ਪਾਣੀ ਆਉਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੈ। ਈਵਨ ਕਿ ਲੋਕਾਂ ਦੇ ਘਰ ਤੱਕ ਢੱਠ ਚੁੱਕੇ ਆ ਜੀ।
ਲੋਕਾਂ ਦੇ ਘਰਾਂ 'ਚ ਪਾਣੀ ਪੈ ਗਿਆ ਟੱਟ ਕੇ, ਮਾਲ ਡੰਗਰ ਮਰ ਗਿਆ ਜੀ, ਚਾਰੇ ਖੁਣੋਂ ਮਰਨ ਡਿਆ ਸੀ ਪਹਿਲਾਂ, ਚਾਰਾ ਵੀ ਹੁਣ ਇੰਨਾ ਕੁ ਜ਼ਿਆਦਾ ਜਾਣ ਡਿਆ ਪਿਆ, ਕੋਈ ਹਿਸਾਬ ਨਹੀਂ। ਹੁਣ ਅੱਜ ਸਵੇਰੇ ਵੀ ਮੈਕਸੀਮਮ ਨਹੀਂ ਤੇ ਮੈਨੂੰ ਖੁਦ ਵੀ ਗਿਣਤੀ ਨਹੀਂ ਹੈਗੀ ਵੀ ਕਿੰਨੀਆਂ ਕੁ ਟਰਾਲੀਆਂ ਸਿੰਘ ਸਾਡੇ ਆ ਲੈ ਕੇ ਗਏ ਆ ਖ਼ਾਲਸਾ ਏਡ ਵਾਲੇ ਭਾਈ ਸਾਹਿਬ ਹੋਣੀ, ਜਿੱਦਾਂ ਭਾਈ ਦਵਿੰਦਰ ਸਿੰਘ ਜੀ ਆ, ਭਾਈ ਕਮਲ ਸਿੰਘ ਜੀ ਆ ਸਾਡੇ, ਉਹ ਪੂਰਾ ਫੀਲਡ ਦੇ ਵਿੱਚ ਉਤਰ ਕੇ ਖੁਦ ਸੇਵਾ ਕਰਨ ਡੇ ਆਪ ਜੀ।
ਜੀ, ਜੀ। ਕੀ ਲੱਗਦਾ ਕਿ ਖ਼ਾਲਸਾ ਏਡ ਨਾਲ ਜੁੜੇ ਜਿਹੜੇ ਸੇਵਾਦਾਰ ਆ, ਲੰਮਾ ਸਮਾਂ ਡਟੇ ਰਹਿਣਗੇ?
ਖਾਲਸਾ ਜੀ, ਮੈਨੂੰ ਲੱਗਦਾ ਜਿਹੜੇ ਖ਼ਾਲਸਾ ਏਡ ਦੇ ਨਾਲ ਲੰਮਾ ਸਮਾਂ ਛੱਡੋ ਜੀ, ਇਹ ਸਾਰੀ ਜ਼ਿੰਦਗੀ ਹੀ ਜੁੜੇ ਰਹਿਣਗੇ।
ਜੀ।
ਜਿਹੜੇ ਅੱਜ ਦੀ ਡੇਟ ਵਿੱਚ ਖ਼ਾਲਸਾ ਏਡ ਨਾਲ ਸੇਵਾ ਕਰਨ ਡੇ ਆ ਦਿਲੋਂ ਭਾਵਨਾ ਨਾਲ, ਉਹ ਸਾਰੀ ਜ਼ਿੰਦਗੀ ਹੀ ਜੁੜੇ ਰਹਿਣਗੇ, ਕਿਉਂਕਿ ਜੋ ਇਹਨਾਂ ਦਾ ਸ਼ਡਿਊਲ ਆ, ਜਿੱਦਾਂ ਜੋ ਇਹਨਾਂ ਦਾ ਤਰੀਕਾ ਵਾ, ਜੋ ਇਹਨਾਂ ਦਾ ਕਰਨ ਦਾ ਸਿਸਟਮ ਆ, ਉਹ ਸਭ ਤੋਂ ਜ਼ਬਰਦਸਤ। ਜਿੱਦਾਂ ਵੇਖੋ ਜੀ, ਰਾਣੇ ਭਾਈ ਸਾਹਿਬ ਦਾ ਪਹਿਲਾਂ ਤੇ ਬਹੁਤ ਜ਼ਿਆਦਾ ਧੰਨਵਾਦ ਕਰਦੇ ਆ ਆਪਾਂ, ਜਿਨ੍ਹਾਂ ਨੇ ਆਪਣਾ ਵੇਅਰ ਹਾਊਸ ਦਿੱਤਾ ਸੇਵਾ ਦੇ ਉੱਤੇ ਸਾਨੂੰ।
ਜੀ, ਜੀ। ਜੀ, ਜੀ।
ਚਾਹੇ ਉਹ ਕਹਿੰਦੇ ਇੱਕ ਸਾਲ ਸਮਾਨ ਇੱਥੇ ਸਟਾਕ ਕਰਦਾ ਰਵੇ, ਇੱਕ ਸਾਲ ਹੋ, ਜਿੱਦਾਂ ਹੁਣ ਜੀ ਡੇਲੀ ਦੀ ਘੱਟੋ ਘੱਟ ਨਹੀਂ ਜੀ 30 ਤੋਂ 40 ਗੱਡੀਆਂ ਆਉਂਦੀਆਂ ਵਾ, 20 ਗੱਡੀਆਂ ਵੀ ਆਉਂਦੀਆਂ ਵਾ। ਠੀਕ ਆ ਜੀ, ਉਹ ਮਟੀਰੀਅਲ ਉਤਰਨ ਵੀ ਡਿਆ ਵਾ ਤੇ ਨਾਲ ਦੀ ਨਾਲ ਫੀਲਡ ਦੇ ਵਿੱਚ ਜਾ ਵੀ ਰਿਹਾ ਵਾ ਕਿ ਲੋਕਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਔਰ ਈਵਨ ਕਿ ਇਸ ਤੋਂ ਬਾਅਦ ਟਰੈਕਟਰਾਂ ਦੇ ਤੇਲ ਤੋਂ ਲੈ ਕੇ ਹਰ ਇੱਕ ਚੀਜ਼ ਦੀ ਸੇਵਾ ਇੱਥੇ ਮੁਹੱਈਆ ਹੁੰਦੀ ਹੈ। ਹੁਣ ਵੀ ਅੱਜ ਦੀ ਡੇਟ ਦੇ ਵਿੱਚ ਇੱਥੇ ਤਿੰਨ ਸ਼ਿਪਾਂ ਪਈਆਂ ਹੋਈਆਂ ਵਾ, ਸੇਵਾ ਕਰਕੇ ਗਏ ਆ ਸਿੰਘ, ਉਹ ਵੀ ਅੱਜ ਫੀਲਡ ਦੇ ਵਿੱਚ ਜਾਣੀਆਂ ਵਾ ਜੀ।
ਬਹੁਤ ਵੱਡੀ ਸੇਵਾ ਜੀ। ਹੜ੍ਹ ਮਾਰੇ ਖੇਤਰ ਦੇ ਵਿੱਚ ਪੀੜਤ ਲੋਕਾਂ ਨੂੰ ਦਿਲਾਸਾ ਦੇਣ ਲਈ ਕੀ ਕਹੋਗੇ?
ਦਿਲਾਸਾ ਦੇਣ ਲਈ ਖ਼ਾਲਸਾ ਏਡ ਵਾਲੇ ਬਿਲਕੁਲ ਤੁਹਾਡੇ ਨਾਲ ਖੜੇ ਆ, ਅਸੀਂ ਵੀਰ ਤੁਹਾਡੇ ਨਾਲ ਖੜੇ ਆ, ਤੁਹਾਡੇ ਨਾਲ ਪੂਰਾ Punjab ਖੜਾ ਵਾ ਜੀ।
ਜੀ, ਜੀ।
ਪੂਰਾ Punjab ਤੁਹਾਡੇ ਨਾਲ ਹੀ ਖੜਾ ਵਾ, ਕਿਉਂਕਿ ਗਾਇਕ ਵੀਰ ਤੋਂ ਲੈ ਕੇ ਹਰ ਇੱਕ ਜਿਹੜਾ ਵੀ ਪੰਜਾਬੀ ਵੀਰ ਆ ਆਪਣਾ, ਉਹ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਡਿਆ ਜੀ। ਜਿੰਨੇ ਤੱਕ ਲੋਕਾਂ ਦੇ ਘਰਾਂ ਦੇ ਵਿੱਚ ਹਰਿਆਲੀ ਨਹੀਂ ਹੋ ਜਾਂਦੀ, ਫਸਲਾਂ ਦੀ ਹਰਿਆਲੀ ਨਹੀਂ ਹੋ ਜਾਂਦੀ, ਓਨੇ ਤੱਕ ਖ਼ਾਲਸਾ ਏਡ ਛੱਡੋ ਜੀ, ਪੂਰਾ Punjab ਤੁਹਾਡੇ ਨਾਲ ਖੜਾ, ਨਾਲ ਹੀ ਰਹੇਗਾ। ਤੇ ਤੁਹਾਨੂੰ ਬਿਲਕੁਲ ਐਂ ਜ਼ਬਰਦਸਤ ਤਰੀਕੇ ਨਾਲ ਪੂਰੇ Punjab ਨੂੰ ਖੜਾ ਕਰਾਂਗੇ ਦੁਬਾਰਾ ਤੋਂ। ਜਿਹੜਾ ਆਪਣਾ ਏਰੀਆ ਇੱਧਰਲੀ ਸਾਈਡ ਦੇ ਉੱਤੇ ਖਰਾਬ ਹੋ ਗਿਆ ਜਾਂ ਮਾਰਿਆ ਗਿਆ ਕਹਿ ਦਿੰਦੇ ਆਪਾਂ। ਜਿੱਦਾਂ ਹੁਣ ਵੇਖੋ ਜੀ, ਰੇਤ ਮੇਰੇ ਹਿਸਾਬ ਨਾਲ ਪਿਛਲੀ ਟਾਈਮ ਤੇ ਮੈਂ ਦੀ ਨੌਲੇਜ ਵਿੱਚ ਹੀ 6-6 ਫੁੱਟ ਰੇਤ ਆਪਾਂ ਚੱਕੀ ਆ ਜੀ ਪਿਛਲੀ ਵਾਰੀ ਖ਼ਾਲਸਾ ਏਡ ਨੇ। 6-6 ਫੁੱਟ ਰੇਤ ਚੁੱਕ ਕੇ ਲੋਕਾਂ ਨੂੰ ਕਣਕਾਂ ਬੀਜ ਕੇ ਦਿੱਤੀਆਂ। ਈਵਨ ਇਦਾਂ ਹੀ ਸੱਚੇ ਪਾਤਸ਼ਾਹ ਦੀ ਮਿਹਰ ਰਵੇ, ਇਦਾਂ ਹੀ ਦੁਬਾਰਾ ਕੰਮ ਕਰਕੇ ਦੇਵਾਂਗੇ। ਤੁਹਾਡੇ ਨਾਲ ਖੜੇ ਆ, ਤੁਹਾਡੇ ਨਾਲ ਹੀ ਖੜੇ ਰਵਾਂਗੇ, ਤੁਹਾਡੇ ਛੋਟੇ ਵੀਰ ਬਣ ਕੇ, ਵੱਡੇ ਵੀਰ ਬਣ ਕੇ ਜੀ। ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸੇ ਤਰ੍ਹਾਂ ਸਾਡੇ ਨਾਲ ਮਲਕੀਤ ਸਿੰਘ ਜੀ ਰਾਣਾ ਜੁੜੇ ਨੇ, ਜੋ ਹੜ੍ਹ ਪੀੜਤਾਂ ਲਈ ਵੱਡੇ ਸੇਵਾ ਕਾਰਜਾਂ ਦੇ ਵਿੱਚ ਜੁਟੇ ਹੋਏ ਨੇ। ਰਾਣਾ ਜੀ, ਕੀ ਕੁਝ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਰ, ਕਹਿਣਾ ਕੀ ਹੈ ਜੀ, ਬਹੁਤ ਨੁਕਸਾਨ ਹੈ ਜੀ, ਬਹੁਤ ਜ਼ਿਆਦਾ ਹੀ ਨੁਕਸਾਨ ਹੈ ਜੀ। ਹਰ ਤਰ੍ਹਾਂ ਦਾ ਹਰ ਹੀਲਾ ਵਰਤਿਆ, ਪਰ ਫਿਰ ਵੀ ਬਹੁਤ ਜ਼ਿਆਦਾ ਨੁਕਸਾਨ ਹੈ ਜੀ।
ਵੱਡੀ ਸੇਵਾ ਕੀਤੀ ਜਾ ਰਹੀ ਲੋਕਾਂ
ਹਾਂਜੀ, ਬਹੁਤ ਜ਼ਿਆਦਾ ਸੇਵਾ, ਲੋਕੀ ਬਾਹਰ ਦੇ ਮੁਲਕਾਂ ਤੋਂ ਸੇਵਾ ਆ ਰਹੀ। ਰਵੀ ਸਿੰਘ ਨੇ ਬਹੁਤ ਜ਼ਿਆਦਾ ਮਦਦ ਕੀਤੀ ਖ਼ਾਲਸਾ ਏਡ ਵਾਲਿਆਂ ਦੀ। ਆਹ ਸਾਰਾ ਜਿੰਨਾ ਵੀ ਹੈਗਾ ਜੀ, ਰਵੀ ਸਿੰਘ ਦਾ ਹੀ ਹੈ ਦੇਣ ਜੀ।
ਘਣੀਏ ਕੇ ਬਾਂਗਰ ਵਿਖੇ ਖ਼ਾਲਸਾ ਏਡ ਵੱਲੋਂ ਇੱਕ ਵੱਡਾ ਕੈਂਪ ਲਗਾਇਆ ਗਿਆ ਹੜ੍ਹ ਪੀੜਤਾਂ ਦੀ ਸਹਾਇਤਾ ਲਈ। ਗੱਲ ਕਰਨੀ ਚਾਹਾਂਗੇ ਜੀ, ਸਾਡੇ ਨਾਲ ਸਰਬਜੀਤ ਸਿੰਘ ਜੀ ਘਣੀਏ ਕੇ ਬਾਂਗਰ ਜੁੜੇ ਨੇ। ਕੀ ਪ੍ਰੋਗਰਾਮ ਹੈ ਜੀ ਅਗਲਾ ਖ਼ਾਲਸਾ ਏਡ ਵਾਲਿਆਂ ਦਾ ਤੇ ਨਾਲ ਹੜ੍ਹ ਪੀੜਤਾਂ ਦੀ ਸਹਾਇਤਾ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ Ajit WebTV ਦਾ ਧੰਨਵਾਦ, ਜਿਨ੍ਹਾਂ ਸਾਡੇ ਤੱਕ ਪਹੁੰਚ ਕੀਤੀ, ਸਾਡੀ ਬੇਨਤੀ ਤੇ ਇੱਥੇ ਹਾਜ਼ਰ ਹੋਏ।
ਖ਼ਾਲਸਾ ਏਡ ਦਾ ਇਹ ਪ੍ਰੋਗਰਾਮ ਹੈ ਜੀ, ਜਿਹੜੇ ਅੱਗੇ ਖੋਹ ਮਾਈ ਉੱਥੇ ਜਿੱਦਾਂ ਕਹਿੰਦੇ ਆਪਾਂ ਵੀ ਮੱਚੀ ਹੋਈ ਆ, ਉਹਦੇ ਸੰਬੰਧ ਦੇ ਵਿੱਚ ਉਹਨਾਂ ਇੱਥੇ ਸਾਡੇ ਕੋਲ ਮਾਲ ਗੋਦਾਮ ਆਪਾਂ ਉਹਨਾਂ ਵਰਤ ਰਹੇ ਨੇ, ਫ੍ਰੀ ਆਪਾਂ ਉਹਨਾਂ ਨੂੰ ਗੋਦਾਮ ਦਿੱਤਾ, ਜਿਹੜਾ ਉੱਥੇ ਇੱਥੋਂ ਲੋਕਾਂ ਨੂੰ ਉੱਥੇ ਸਹੂਲਤ ਪਹੁੰਚਾਈ ਜਾਵੇਗੀ।
ਜੀ ਜੀ
ਜਿਹੜਾ ਲੋੜਵੰਦ ਹੋਏਗਾ, ਜਿਹੜਾ ਲੋੜ ਅਨੁਸਾਰ ਪਹਿਲੋਂ ਉੱਥੇ ਸਰਵੇ ਕੀਤਾ ਜਾਏਗਾ ਕਿਹੜੇ ਪਰਿਵਾਰ ਲੋੜਵੰਦ ਨੇ, ਉਹਨਾਂ ਲੋੜਵੰਦਾਂ ਪਰਿਵਾਰਾਂ ਤੱਕ ਹੀ ਇੱਥੋਂ ਸਮਾਨ ਪਹੁੰਚੇਗਾ ਤੇ ਖੋਹ ਤੋੜੀ ਤੋਂ ਬਚਿਆ ਜਾਏਗਾ।
ਕਿਵੇਂ ਤਰ੍ਹਾਂ ਦੀ ਸਹਾਇਤਾ ਦਿੱਤੀ ਜਾ ਰਹੀ ਹੈ?
ਹਰ ਚੀਜ਼ ਜੀ, ਜੋ ਵੀ ਘਰ 'ਚ ਆਪਾਂ ਘਰੇਲੂ ਸਮਾਨ ਵਰਤਦੇ ਹਾਂ, ਜੋ ਵੀ ਸਮਾਨ ਆਉਂਦਾ ਘਰੇਲੂ ਦੇ ਵਿੱਚ, ਜਿੱਦਾਂ ਦੇ ਵੀ ਲੋੜਵੰਦ ਹੈ, ਹਰ ਤਰ੍ਹਾਂ ਦਾ ਸਮਾਨ ਉਹਨਾਂ ਨੂੰ ਮੁਹੱਈਆ ਕਰਾਇਆ ਜਾਏਗਾ।
ਕਿਵੇਂ ਲੱਗਦਾ ਕਿ ਕਿੰਨੀ ਕੁ ਤਾਦਾਦ ਦੇ ਵਿੱਚ ਇਸ ਕੈਂਪ ਦੇ ਵਿੱਚ ਸਮਾਨ ਜਿਹੜਾ ਖ਼ਾਲਸਾ ਏਡ ਵੱਲੋਂ ਪਹੁੰਚਾਇਆ ਗਿਆ?
ਇੱਥੇ 5 ਤੋਂ 7 ਕਰੋੜ ਦੇ ਵਿੱਚ।
ਜੀ ਜੀ।
ਹਾਂਜੀ।
ਇਹ ਫਿਰ ਸੇਵਾ ਲੰਮੀ ਚੱਲੇਗੀ ਜੀ?
ਬਹੁਤ ਲੰਮੀ ਚੱਲੇਗੀ ਜੀ, ਜਿੰਨਾ ਚਿਰ ਤੱਕ ਲੋਕਾਂ ਦਾ ਸਿਸਟਮ ਸਹੀ ਨਹੀਂ ਹੁੰਦਾ ਓਨਾ ਤੱਕ ਸੇਵਾ ਚੱਲੇਗੀ।
ਕੀ ਸਮਝਦੇ ਹੋ ਕਿ ਹੜ੍ਹ ਮਾਰੇ ਲੋਕਾਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਨਹੀਂ, ਇਹ ਆਪਾਂ ਨਹੀਂ ਅੰਦਾਜ਼ਾ ਲਾ ਸਕਦੇ ਤੇ ਚਾਹੇ ਸੰਸਥਾ ਦਾ ਕੰਮ ਹੈ ਤੇ ਚਾਹੇ ਸਰਕਾਰਾਂ ਦਾ ਕੰਮ ਹੈ, ਨੁਕਸਾਨ ਬਹੁਤ ਹੋ ਸਕਦਾ, ਆਪਾਂ ਕਹਿ ਨਹੀਂ ਸਕਦੇ, ਨੁਕਸਾਨ ਦੀ ਕੋਈ ਭਰਪਾਈ ਨਹੀਂ ਹੋ ਸਕਦੀ।
ਜਿਵੇਂ ਤੁਸੀਂ ਦੇਖਿਆ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਖ਼ਾਲਸਾ ਏਡ ਵਾਲੇ ਅੱਗੇ ਆਏ ਨੇ ਤੇ ਰਵੀ ਸਿੰਘ ਖਾਲਸਾ ਵੱਲੋਂ ਬਹੁਤ ਵੱਡੀ ਮਦਦ ਲੈ ਕੇ ਇਸ ਹੜ੍ਹ ਪੀੜਤ ਇਲਾਕੇ ਦੇ ਵਿੱਚ ਸੇਵਾ ਸ਼ੁਰੂ ਕੀਤੀ ਗਈ ਹੈ। ਤੇ ਜਿਵੇਂ ਲੋਕਾਂ ਦੇ ਘਰੇਲੂ ਸਮਾਨ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਸਮਾਨ ਹੈ ਹੜ੍ਹ ਪੀੜਤਾਂ ਦੇ ਤੱਕ ਪੁੱਜਦਾ ਕੀਤਾ ਜਾਣਾ, ਕਿਉਂਕਿ ਹੜ੍ਹ ਪੀੜਤ ਅਸਲ ਜਿਹੜੇ ਆ ਹੁਣ ਪਾਣੀ ਲੈਣ ਦੇ ਉੱਤੇ ਉਹਨਾਂ ਦਾ ਨੁਕਸਾਨ ਸਾਹਮਣੇ ਆ ਰਿਹਾ ਹੈ ਤੇ ਖ਼ਾਲਸਾ ਏਡ ਵੱਲੋਂ ਬੜੀ ਮੁਸਤੈਦੀ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਸੇਵਾਦਾਰਾਂ ਦੇ ਨਾਲ ਉੱਥੇ ਸਮਾਨ ਜਿਹੜਾ ਪਹੁੰਚਾਇਆ ਜਾ ਰਿਹਾ ਹੈ। ਤੁਸੀਂ ਦੇਖਦੇ ਰਹੋ Ajit WebTV, ਦਿੰਦੇ ਰਹਾਂਗੇ ਹੜ੍ਹ ਪੀੜਤ ਇਲਾਕੇ ਦੀ ਨਾਲ ਦੀ ਨਾਲ ਰਿਪੋਰਟ। ਪੱਤਰਕਾਰ ਅਵਤਾਰ ਸਿੰਘ ਰੰਧਾਵਾ, Ajit WebTV, Fatehgarh Churian.
Ajit Punjabi ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV.